ਸਾਰੇ ਗਿਣਤੀ ਮੈਂ ਗਿਣਤੀ ਕਰ ਰਹੇ ਹਾਂ ਚਲਾਨ। ਇਹ ਜਿਹੜੇ ਕੋਈ Wrong Parking ਕਰਦੇ ਆ ਜਾਂ ਟ੍ਰੈਫਿਕ ਜਾਮ ਕਰਦੇ ਆ ਲੋਕੀ ਜਾਂ ਹੋਰ ਵੀ ਕੋਈ ਡਾਕੂਮੈਂਟ, ਉਹ ਚੈੱਕ ਕਰ ਰਹੇ ਆ ਆਪਾਂ। ਉਹ ਪੁਲਿਸ ਦੇ ਨਾਲ ਜੁਆਇੰਟ ਚੈਕਿੰਗ ਹੋ ਰਹੀ ਹੈ, ਆਪਾਂ ਕਰ ਰਹੇ ਆ ਆਪਾਂ। ਆ Wrong Parking, ਜੇ ਕੋਈ ਹੋਰ ਵੀ ਕੋਈ ਆਫੈਂਸ ਮਿਲਦਾ, ਉਹਦਾ ਵੀ ਕਰਦੇ ਆ ਆਪਾਂ ਵਾਇਓਲੇਸ਼ਨ, ਜੇ ਉਹ ਕਰਦਾ ਬੰਦਾ ਕੋਈ।
ਇਹ ਕਿਹੜੇ ਲੋਕ ਨੇ ਜੀ ਜਿਹੜੇ Wrong Parking ਜਾਂ ਗੱਡੀਆਂ ਖੜੇ, ਕਿੱਥੇ ਗੱਡੀਆਂ ਆਪਣੀਆਂ ਖੜੀਆਂ ਕਰਨ ਜੀ ਜਾਂ
ਜਿੱਦਾਂ ਰੋਡ ਫੁੱਟਪਾਥ ਤੇ ਗੱਡੀਆਂ ਰੋਡ ਸੜਕ ਦੇ ਉੱਪਰ ਲਾ ਦਿੰਦੇ ਆ ਗੱਡੀ, ਕੋਈ ਬੰਦਾ ਦੁਕਾਨ ਤੇ ਕੋਈ ਚੀਜ਼ ਲੈਣ ਜਾਂਦਾ, ਸੜਕ ਤੇ ਲਾ ਕੇ ਚੱਲ ਜਾਂਦਾ, ਉਹ ਟ੍ਰੈਫਿਕ ਜਾਮ ਹੋ ਜਾਂਦਾ। ਉਸ ਚੀਜ਼ ਨੂੰ ਅਸੀਂ ਅਵੋਇਡ ਕਰ ਰਹੇ ਹਾਂ। ਚਲਾਨ ਵੀ ਕੀਤੇ ਜਾ ਰਹੇ ਸੀ, ਚਲਾਨ ਕਰ ਰਹੇ ਜਿਹੜੇ ਮਿਲਦਾ ਜੀ। ਹਾਂਜੀ।
ਕੀ ਲੋਕਾਂ ਨੂੰ ਕੀ ਅਪੀਲ ਹੈ ਜੀ ਜਿਹੜੇ ਲੋਕ ਆਮ ਸ਼ਹਿਰ?
ਮੈਂ ਲੋਕਾਂ ਨੂੰ ਅਪੀਲ ਇਹੀ ਕਰਦਾ ਜੀ ਵੀ ਗੱਡੀਆਂ ਸੜਕ ਦੇ ਉੱਪਰ ਨਾ ਲਾਉਣ, ਵਾਇਓਲੇਸ਼ਨ ਨਾ ਕਰਨ ਤੇ ਆਪਣੇ ਡਾਕੂਮੈਂਟ ਪੂਰੇ ਰੱਖਣ ਤੇ ਓਵਰ ਸਪੀਡਿੰਗ ਨਾ ਕਰਨ, ਰੂਲਾਂ ਦੀ ਵਾਇਓਲੇਸ਼ਨ ਨਾ ਕਰਨ ਜੀ।
ਇਹ ਇਹ ਸਰ ਜੀ
ਚਲਾਨ ਹੀ ਕਰਦੇ ਨਹੀਂ, ਚਲਾਨ ਦਾ ਜੁਰਮਾਨਾ ਪੇ ਕਰਨਾ ਪੈਂਦਾ ਉਹਨੂੰ ਬੰਦੇ ਨੂੰ।
ਇਹ ਮੋਟਾ ਜੁਰਮਾਨਾ ਹੈ ਜੀ ਜਾਂ ਸਿਰਫ ਇੱਕ ਨਾਰਮਲੀ?
ਨਹੀਂ, ਜੁਰਮਾਨਾ ਮੋਟਾ ਜਾਂ ਪ- ਪਤਲਾ ਨਹੀਂ ਹੁੰਦਾ। ਉਹਦੇ ਵਿੱਚ ਜੋ ਨੋਟੀਫਿਕੇਸ਼ਨ ਵਿੱਚ ਲਿਖਿਆ ਜੋ ਜੁਰਮਾਨਾ, ਕਿਸੇ ਫੈਂਸ ਦੇ ਅਲੱਗ-ਅਲੱਗ ਫੈਂਸ ਦੇ ਅਲੱਗ-ਅਲੱਗ ਜੁਰਮਾਨੇ ਫਿਕਸ ਹੈ।
ਜੀ,
ਉਹ ਮਤਲਬ ਉਹ ਜੁਰਮਾਨੇ ਜੋ ਫਿਕਸ ਹੈ, ਉਹੀ ਲੱਗਣਾ ਜੀ।
ਲੋਕਾਂ ਨੂੰ ਸਮਝਣਾ ਵੀ।
ਹਾਂ, ਲੋਕਾਂ ਨੂੰ ਸ- ਆਪਣੇ ਆਪ ਹੀ ਸਮਝਣੀ ਚਾਹੀਦੀ, ਸਾਨੂੰ ਲੋੜ ਹੀ ਨਾ ਪਵੇ ਇਹ ਚਲਾਨ ਕਰਨ ਦੀ। ਸਾਰੇ ਗਿਣਤੀ ਮੈਂ ਗਿਣਤੀ ਕਰ ਰਹੇ ਹਾਂ ਚਲਾਨ। ਇਹ ਜਿਹੜੇ ਕੋਈ Wrong Parking ਕਰਦੇ ਆ ਜਾਂ ਟ੍ਰੈਫਿਕ ਜਾਮ ਕਰਦੇ ਆ ਲੋਕੀ ਜਾਂ ਹੋਰ ਵੀ ਕੋਈ ਡਾਕੂਮੈਂਟ, ਉਹ ਚੈੱਕ ਕਰ ਰਹੇ ਆ ਆਪਾਂ। ਉਹ ਪੁਲਿਸ ਦੇ ਨਾਲ ਜੁਆਇੰਟ ਚੈਕਿੰਗ ਹੋ ਰਹੀ ਹੈ, ਆਪਾਂ ਕਰ ਰਹੇ ਆ ਆਪਾਂ। ਆ Wrong Parking, ਜੇ ਕੋਈ ਹੋਰ ਵੀ ਕੋਈ ਆਫੈਂਸ ਮਿਲਦਾ, ਉਹਦਾ ਵੀ ਕਰਦੇ ਆ ਆਪਾਂ ਵਾਇਓਲੇਸ਼ਨ, ਜੇ ਉਹ ਕਰਦਾ ਬੰਦਾ ਕੋਈ।
ਇਹ ਕਿਹੜੇ ਲੋਕ ਨੇ ਜੀ ਜਿਹੜੇ Wrong Parking ਜਾਂ ਗੱਡੀਆਂ ਖੜੇ, ਕਿੱਥੇ ਗੱਡੀਆਂ ਆਪਣੀਆਂ ਖੜੀਆਂ ਕਰਨ ਜੀ ਜਾਂ
ਜਿੱਦਾਂ ਰੋਡ ਫੁੱਟਪਾਥ ਤੇ ਗੱਡੀਆਂ ਰੋਡ ਸੜਕ ਦੇ ਉੱਪਰ ਲਾ ਦਿੰਦੇ ਆ ਗੱਡੀ, ਕੋਈ ਬੰਦਾ ਦੁਕਾਨ ਤੇ ਕੋਈ ਚੀਜ਼ ਲੈਣ ਜਾਂਦਾ, ਸੜਕ ਤੇ ਲਾ ਕੇ ਚੱਲ ਜਾਂਦਾ, ਉਹ ਟ੍ਰੈਫਿਕ ਜਾਮ ਹੋ ਜਾਂਦਾ। ਉਸ ਚੀਜ਼ ਨੂੰ ਅਸੀਂ ਅਵੋਇਡ ਕਰ ਰਹੇ ਹਾਂ। ਚਲਾਨ ਵੀ ਕੀਤੇ ਜਾ ਰਹੇ ਸੀ, ਚਲਾਨ ਕਰ ਰਹੇ ਜਿਹੜੇ ਮਿਲਦਾ ਜੀ। ਹਾਂਜੀ।
ਕੀ ਲੋਕਾਂ ਨੂੰ ਕੀ ਅਪੀਲ ਹੈ ਜੀ ਜਿਹੜੇ ਲੋਕ ਆਮ ਸ਼ਹਿਰ?
ਮੈਂ ਲੋਕਾਂ ਨੂੰ ਅਪੀਲ ਇਹੀ ਕਰਦਾ ਜੀ ਵੀ ਗੱਡੀਆਂ ਸੜਕ ਦੇ ਉੱਪਰ ਨਾ ਲਾਉਣ, ਵਾਇਓਲੇਸ਼ਨ ਨਾ ਕਰਨ ਤੇ ਆਪਣੇ ਡਾਕੂਮੈਂਟ ਪੂਰੇ ਰੱਖਣ ਤੇ ਓਵਰ ਸਪੀਡਿੰਗ ਨਾ ਕਰਨ, ਰੂਲਾਂ ਦੀ ਵਾਇਓਲੇਸ਼ਨ ਨਾ ਕਰਨ ਜੀ।
ਇਹ ਇਹ ਸਰ ਜੀ
ਚਲਾਨ ਹੀ ਕਰਦੇ ਨਹੀਂ, ਚਲਾਨ ਦਾ ਜੁਰਮਾਨਾ ਪੇ ਕਰਨਾ ਪੈਂਦਾ ਉਹਨੂੰ ਬੰਦੇ ਨੂੰ।
ਇਹ ਮੋਟਾ ਜੁਰਮਾਨਾ ਹੈ ਜੀ ਜਾਂ ਸਿਰਫ ਇੱਕ ਨਾਰਮਲੀ?
ਨਹੀਂ, ਜੁਰਮਾਨਾ ਮੋਟਾ ਜਾਂ ਪ- ਪਤਲਾ ਨਹੀਂ ਹੁੰਦਾ। ਉਹਦੇ ਵਿੱਚ ਜੋ ਨੋਟੀਫਿਕੇਸ਼ਨ ਵਿੱਚ ਲਿਖਿਆ ਜੋ ਜੁਰਮਾਨਾ, ਕਿਸੇ ਫੈਂਸ ਦੇ ਅਲੱਗ-ਅਲੱਗ ਫੈਂਸ ਦੇ ਅਲੱਗ-ਅਲੱਗ ਜੁਰਮਾਨੇ ਫਿਕਸ ਹੈ।
ਜੀ,
ਉਹ ਮਤਲਬ ਉਹ ਜੁਰਮਾਨੇ ਜੋ ਫਿਕਸ ਹੈ, ਉਹੀ ਲੱਗਣਾ ਜੀ।
ਲੋਕਾਂ ਨੂੰ ਸਮਝਣਾ ਵੀ।
ਹਾਂ, ਲੋਕਾਂ ਨੂੰ ਸ- ਆਪਣੇ ਆਪ ਹੀ ਸਮਝਣੀ ਚਾਹੀਦੀ, ਸਾਨੂੰ ਲੋੜ ਹੀ ਨਾ ਪਵੇ ਇਹ ਚਲਾਨ ਕਰਨ ਦੀ।